ਓ ਬਾਈ ਹੈਗੇ ਨੇ ਅੰਦਰ, ਦੂਜੇ ਪਾਸੇ ਦੀ ਘੁਮਾ ਲਾ ਫਿਰ, ਉਧਰ ਹੈਗੇ ਨਾ। ਦੂਰ ਦੀ ਰੱਖੀ, ਦੂਰ ਦੀ।
ਉਹ ਪਿੰਡ ਜੇ ਚ ਬਹੁਤ ਖੜੇ ਸੀ।
ਓ
ਆ ਰੁਕ ਜਾ, ਇੱਥੇ ਰੁਕ ਜਾ।
ਆ ਜਾ, ਆ ਜਾ, ਰੁਕ ਜਾ, ਰੁਕ ਜਾ।
ਆ ਗਈ ਆ।
ਆ ਜਾ ਬਾਈ, ਆ ਜਾ। ਆ ਗਏ, ਆ ਗਏ, ਆ ਗਏ ਬਾਈ, ਆ ਗਏ। ਲੈ ਲੈ, ਖੋਲ ਲਾ ਬੋਝ ਕੇ।
ਕਿੰਨਾ ਕੁ ਡੂੰਘਾ ਆ?
ਪੱਕਾ ਹੈ, ਥੱਲੇ ਅੜ ਗਈ।
ਬੋਰਡ ਛੱਡ ਦੇ, ਛੱਡ ਦੇ, ਬੋਰਡ ਛੱਡ ਦੇ, ਛੱਡ ਦੇ ਬਾਈ, ਛੱਡ ਪੱਕਾ ਕਿੱਥੇ ਆ?
ਛੱਡ ਦੇ, ਛੱਡ ਦੇ।
ਇੱਧਰ ਪੱਕਾ ਆ।
ਨਾ ਮਤਲਬ ਥਾਂ ਹੈਗੀ ਆ।
ਥਾਂ ਤਾਂ ਹੈਗੀ ਆ ਕੋਈ।
ਦੋ ਦੋ ਜਣੇ ਆ।
ਖੜ ਜਾ, ਖੜ ਜਾ। ਲੈ ਫੜ ਰੱਖ ਬਈ।
ਛੱਡ ਦੇ, ਛੱਡ ਦੇ, ਅੰਦਰ ਲਾ, ਇੰਜਣ ਲੱਗ ਜਾਣਾ ਬਾਈ। ਲਫਾਫੇ ਕੱਢ।
ਹਾਂ, ਕਰਦਾ।
ਹੋਰ
ਵੀਰ ਜੀ, ਸਾਨੂੰ ਪਸ਼ੂਆਂ ਦਾ ਚਾਰਾ ਦਵਾਓ ਯਾਰ।
ਮੈਂ ਦਵਾ ਦੂੰਗਾ ਦਾ ਕਿਹੜਾ ਅਗਲੇ ਗੇੜੇ ਚ ਚਾਰਾ।
ਅਗਲੇ ਗੇੜੇ ਚ
ਪਸ਼ੂ ਜਾ ਕੇ ਮੇਰਾ ਵੀਰ
ਮਿਲ ਜਾਂਦਾ ਅਗਲੇ ਗੇੜੇ ਚ ਚਾਰਾ ਲਿਆ ਦਿੰਦੇ ਤਿੰਨ ਚਾਰ।
ਥੋੜਾ ਲਿਆ ਦਿਓ, ਜਿੰਨਾ ਕੁ ਲਿਆ ਸਕਦੇ ਹੋ। ਉਹਨਾਂ
ਚਾਰਾ ਚਾਰਾ ਹੀ ਲਿਆਉਣਾ, ਚਾਰਾ ਹੀ ਲਿਆਵਾਂਗੇ।
ਆ ਜਾਂਦਾ।
ਚਾਰੇ ਦੀ ਸਾਨੂੰ ਬਹੁਤ ਜ਼ਰੂਰਤ ਹੈ, ਸਾਨੂੰ ਦੂਜਾ ਸਮਾਨ ਘੱਟ ਵੀ ਮਿਲ ਜਾਣਾ ਸਾਨੂੰ।
ਚਾਰੇ ਚਾਰੇ ਹੀ ਮੰਗਾਵਾਂਗੇ, ਚਾਰੇ ਹੀ ਮੰਗਾਵਾਂਗੇ।
ਪਸ਼ੂਆਂ ਦਾ ਚਾਰਾ ਜ਼ਰੂਰੀ ਆ, ਤੇ ਵੇਖ ਲਓ ਭਾਵੇਂ ਪੰਦਰਾਂ ਸੋਲਾਂ ਡੰਗਰ ਐਵੇਂ ਖੜੇ ਨੇ ਅੰਦਰ, ਰਾਤ ਥੋੜਾ ਜਿਹਾ ਅੱਗੇ ਲਿਆਓ ਮੇਰੇ। ਉਹ ਬੰਨ ਪਾਣੀ ਨਾ ਵਿੱਚ ਵੀਰ ਵੀਰ ਪਤਾ ਹੀ ਕਿ ਜਿੰਨੀਆਂ ਕੁ ਆਦਿ ਹੋਣੀਆਂ ਤੇ ਵੇਚ ਦੋ, ਕੁਛ ਨਾ ਕੁਛ ਤਾਂ ਪਸ਼ੂਆਂ ਦਾ ਹੋਏਗਾ।
ਬਾਈ ਯਾਰ, ਰਸ ਲੈ ਜਾਣ ਵਾਲੇ।
ਕਰ ਕਰ ਯਾਰ ਵੀਰ, ਫੜ ਇਹਨੂੰ, ਫੜ ਲਾ ਤੂੰ ਇਹਨੂੰ, ਇਹਨੂੰ।
ਵੀਰਾ, ਮੇਰੀ ਗੱਲ ਸੁਣਦਾ ਇੱਕ?
ਆ ਬਾਈ, ਹੋਰ ਫੜੋ।
ਪਾਣੀ ਦਾ ਪੱਧਰ ਬਦਲਣ ਬਦਲਣ ਜਾ ਰਿਹਾ ਹੈਗਾ।
ਇਹ ਤੁਹਾਡੀ ਆਪਦੀ
ਬਾਈ, ਆਪਦੀ ਪਾਣੀ ਦਾ ਪੱਧਰ ਬਦਲਣ ਜਾ ਰਿਹਾ ਦੋ ਤਿੰਨ ਫੁੱਟ ਹੋਰ, ਚਾਰ ਸਾਢੇ ਚਾਰ ਵਜੇ ਤੋਂ ਵੱਧ ਜਾਊਗਾ। ਜੇ ਕੋਈ ਜਵਾਕ ਚੱਲੇ ਨੇ, ਉਹਨਾਂ ਨੂੰ ਬਾਹਰ ਕੱਢ।
ਜੇ ਬੇੜਾ ਮਿਲਦਾ ਤਾਂ ਸਾਨੂੰ ਬੇੜਾ ਦੇ ਦਿਓ, ਅਸੀਂ ਪਸ਼ੂ ਬਾਹਰ ਕੱਢ ਲੈਣੇ ਫਿਰ।
ਬੇੜਾ ਹਜੇ
ਪਾਣੀ ਤਾਰੂ ਹੋਏ ਤੇ ਪੈਰ ਨਹੀਂ ਲੱਗਦੇ ਅੱਜ ਮੁੜ
ਵੀਰੇ, ਪਤਾ ਸਾਨੂੰ। ਚੱਲ ਮੁੜੋ।
ਤਾਂ ਆ ਨਾਲ ਆ ਕਰ ਲੋ ਵਿੱਚ ਨੂੰ ਜਦੋਂ ਲਾਉਣਾ ਪੈਂਦਾ ਕਾਹੇ।
ਆ ਛੱਡੀ ਬਈ, ਛੱਡੀ।
ਇਹ ਹੱਥ
ਭਾਈ ਮਾਰ ਧੱਕਾ ਹੈਗਾ ਕੋਈ ਵੇਲਾ, ਚਲ ਕੋਈ ਨਹੀਂ।
ਬਸ ਪਿੱਛੇ ਥੋੜਾ ਇੱਧਰ ਕਰੋ ਵੀਰੇ, ਐ ਮਾੜੀ ਜਿਹੀ ਕਰੋ।
ਕੱਢ ਲਾ, ਕੱਢ ਲਾ ਬੋਝ।
ਭਾਈ ਉੱਤੇ ਬਹਿ ਤੂੰ, ਉੱਤੇ ਬਹਿ, ਉੱਤੇ ਮੂੰਹ ਨਾ ਥੱਲੇ ਉੱਤਰ, ਬੌਕੀ ਟੋਕੀ ਨਾ ਥੱਲੇ ਸਿੱਟਣੀ, ਉੱਤੇ ਬਹਿ ਜਾ ਤੂੰ।
ਬਹਿ ਵੀਰ, ਪਾਣੀ ਤਾਰੂ ਨਾਲ।
ਦੇਖੀ, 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 ਬੋਝ ਕੇ, ਬੋਝ ਕੇ।
ਕੋਈ ਗੱਲ ਨਹੀਂ, ਇੰਨਾ ਕੁ ਪਾਣੀ ਕਹਿੰਦਾ, ਅੱਗੇ ਨੂੰ ਹੋ ਜਾ ਵੀਰੇ।
ਹਾਂਜੀ ਜੀ।
ਬੋਝ ਕੇ, ਬੋਝ ਕੇ, ਅੱਗੇ ਨੂੰ।
ਨਹੀਂ, ਇੱਥੇ ਪਾਣੀ ਬਸ ਇੱਥੇ ਵੱਡਾ ਆ ਗਿਆ ਪਾਣੀ। ਠੀਕ ਹੈ ਜੀ।
ਆਇਆ, ਛੱਡਦਾ, ਛੱਡਦਾ, ਆ ਜਾ, ਬੋਝ ਕੇ ਆ ਜਾ।
ਆ